ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬੀ ਯੂਨੀਵਰਸਿਟੀ ਦੇ vice chancellor doctor Jagdeep Singh, dean academic Jaswinder Singh Brar ਤੇ ਡਾਕਟਰ ਦਵਿੰਦਰ ਸਿੰਘ ਜਿਹੜੇ ਰਜਿਸਟਰਾਰ ਨੇ, ਉਹਨਾਂ ਦੇ ਖਿਲਾਫ ਅਰਬਨ ਅਸਟੇਟ ਪਟਿਆਲਾ ਦੇ ਵਿੱਚ ਇੱਕ ਐਫ ਆਈ ਆਰ ਲੌਜ ਹੋਈ ਹੈ। ਕਿਉਂ ਹੋਈ ਹੈ? ਕਹਿੰਦੇ ਜੀ ਇਹ ਜਿਹੜਾ ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਵਾਲਾ ਹੈ, ਉਹਨੂੰ ਸਹੀ ਤਰੀਕੇ ਨਾਲ ਇਹਨਾਂ ਨੇ ਨਸ਼ਟ ਨਹੀਂ ਕੀਤਾ। ਇਸ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ ਉਹਦਾ ਪ੍ਰੋਟੈਸਟ ਕੀਤਾ ਗਿਆ ਸੀ। ਇਹ ਮਹਾਨ ਕੋਸ਼ ਨੂੰ ਨਸ਼ਟ ਕਰਨ ਦਾ ਮਸਲਾ ਕਿਉਂ ਆਇਆ? ਅਸਲ ਦੋ ਮਸਲੇ ਨੇ ਇਸ ਨੂੰ ਸਮਝਣ ਲਈ। ਮੈਨੂੰ ਲਗਾਤਾਰ ਸਵੇਰ ਦੇ ਫੋਨ ਆ ਰਹੇ ਨੇ ਕੱਲ੍ਹ ਦੇ ਕਿ ਜੀ ਤੁਸੀਂ ਸਾਨੂੰ ਦੱਸੋ, ਤੁਸੀਂ ਯੂਨੀਵਰਸਿਟੀ ਚ ਰਹੇ ਹੋ, ਹੈ ਕੀ ਮਸਲਾ, ਕੀ ਹੈ, ਕੀ ਇਹ ਹੋ, ਬੱਚੇ ਕਿਉਂ ਸਟ੍ਰਾਈਕ ਤੇ ਚਲੇ ਗਏ? ਇਹਦੇ ਇੱਕੋ ਦਮ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ, ਜਥੇਦਾਰ ਸਾਹਿਬ, ਧਾਮੀ ਸਾਹਿਬ, ਬਾਦਲ ਸਾਹਿਬ, ਸਾਰੇ ਸਾਹਿਬ ਇਹ ਕਿਉਂ ਬੋਲ ਰਹੇ ਨੇ, ਕਿਹੜੀ ਬੇਅਦਬੀ ਹੋ ਗਈ, ਕੁਛ ਦੱਸੋ ਤਾਂ ਸਹੀ। ਇਸ ਲਈ ਮੈਂ ਇਹ ਵੀਡੀਓ ਪਾ ਰਿਹਾ ਤਾਂ ਕਿ ਤੁਹਾਨੂੰ ਸਾਰੀ ਗੱਲ ਸਮਝ ਆ ਜਾਏ। ਇਕੱਲੀ ਇਹ ਨਹੀਂ, ਇਹਦੇ ਦੋ ਪੱਖ ਨੇ, ਦੋਨੇ ਪੱਖ ਸਮਝ ਆ ਜਾਣ। ਇਹ ਵੀਡੀਓ ਇਸ ਕਰਕੇ ਪਾਈ ਜਾ ਰਹੀ ਹੈ ਔਰ ਤੁਸੀਂ ਜਦੋਂ ਸਮਝੋਗੇ, ਕਿਉਂਕਿ ਮੇਰੀ ਵੀ ਥੋੜ੍ਹੀ ਬਹੁਤੀ ਇਹਦੇ 'ਚ ਇਨਵੋਲਵਮੈਂਟ ਰਹੀ ਹੈ। ਜਿਹੜਾ ਮੈਨੂੰ ਖਦਸ਼ਾ ਸੀ ਉਹ ਮੈਂ ਕੁਲਤਾਰ ਸਿੰਘ ਸੰਧਵਾਂ ਨੂੰ ਦੱਸਤਾ ਸੀ, ਤੇ ਇਸ ਕਰਕੇ ਮੈਂ ਸਮਝਦਾ ਕਿ ਤੁਸੀਂ ਸਾਰੀ ਜਾਣਕਾਰੀ ਤੋਂ ਬਾਅਦ ਕਲੀਅਰ ਹੋ ਜਾਓਗੇ, ਤੁਹਾਨੂੰ ਸਥਿਤੀ ਸਮਝ ਆ ਜਾਊਗੀ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ ਹੁੰਦਾ, ਤੁਹਾਨੂੰ ਵੀ ਪਤਾ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ Harjinder Walia YouTube channel ਨੂੰ ਸਬਸਕ੍ਰਾਈਬ ਕਰ ਲੈਣ ਪਲੀਜ਼। ਹੁਣ ਆਓ ਗੱਲ ਕਿੱਥੋਂ ਸ਼ੁਰੂ ਕਰੀਏ। ਗੱਲ ਆਪਾਂ ਸ਼ੁਰੂ ਕਰਦੇ ਹਾਂ ਉੱਨੀ ਸੌ ਤੀਹ ਦੇ ਵਿੱਚ, ਜਦੋਂ ਭਾਈ ਕਾਹਨ ਸਿੰਘ ਨਾਭਾ ਨੇ ਬਹੁਤ ਮਿਹਨਤ ਕੀਤੀ, ਇਹ 'ਚ ਕੋਈ ਸ਼ੱਕ ਨਹੀਂ। ਉਦੋਂ ਇਹਦੀ ਲੋੜ ਸੀ। ਉਦੋਂ ਇੱਕ ਕੋਸ਼, ਇੱਕ ਡਿਕਸ਼ਨਰੀ ਜਿਹਨੂੰ ਕਹਿੰਦੇ, ਵੱਡੀ ਡਿਕਸ਼ਨਰੀ ਹੋਣ ਕਰਕੇ ਇਹਨੂੰ ਵੱਡਾ ਕੋਸ਼, ਮਹਾਨ ਕੋਸ਼ ਕਹਿ ਦਿੰਦੇ ਨੇ, ਉਹ ਛਪਿਆ ਸੀ। ਇਸ ਦੇ ਵਿੱਚ ਲਗਭਗ ਅੱਸੀ ਹਜ਼ਾਰ ਐਂਟਰੀਆਂ ਨੇ, ਜਿਨ੍ਹਾਂ ਦੇ ਸ਼ਬਦਾਂ ਦੇ ਅਰਥ ਜਾਂ ਜਿਨ੍ਹਾਂ ਬਾਰੇ ਜਾਣਕਾਰੀ ਹੈ। ਲਗਭਗ ਉਦੋਂ ਦੇਖੋ ਕੋਈ ਵਿਕੀਪੀਡੀਆ ਨਹੀਂ ਹੁੰਦਾ ਸੀ, ਉਸ ਵੇਲੇ ਕਿਸੇ ਕਿਸਮ ਦਾ ਗੂਗਲ ਨਹੀਂ ਹੁੰਦਾ ਸੀ। ਇਸ ਦੀ ਲੋੜ ਸੀ ਉਸ ਵੇਲੇ ਕਿ ਸਾਨੂੰ ਇਨਫੋਰਮੇਸ਼ਨ ਮਿਲੇ, ਜਾਣਕਾਰੀ ਮਿਲੇ, ਖਾਸ ਤੌਰ ਤੇ ਪੰਜਾਬ ਬਾਰੇ, ਸਿੱਖਾਂ ਬਾਰੇ ਜਾਣਕਾਰੀ ਮਿਲਣੀ ਜ਼ਰੂਰੀ ਹੈ। ਤੇ ਉਹ ਮਿਹਨਤ ਭਾਈ ਕਾਹਨ ਸਿੰਘ ਨਾਭਾ ਨੇ ਕੀਤੀ ਸੀ, ਜਿਹੜਾ ਉੱਨੀ ਸੌ ਤੀਹ ਦੇ ਵਿੱਚ ਛਪਿਆ ਸੀ, ਉਸ ਵੇਲੇ ਦੇ ਸਪਾਂਸਰ ਮਹਾਰਾਜਾ ਨੇ ਕੀਤਾ ਸੀ। ਤੋ ਇਹ ਤਾਂ ਹੈ ਬੈਕਗ੍ਰਾਉਂਡ ਇਸ ਦੀ। ਔਰ ਇਹ ਤੋਂ ਬਾਅਦ ਇਹ ਕਈ ਵਾਰੀ ਛਾਪਿਆ ਗਿਆ।
ਭਾਸ਼ਾ ਵਿਭਾਗ ਨੇ ਵੀ ਛਾਪਿਆ ਤੇ ਹੁਣ ਪਿੱਛੇ ਯੂਨੀਵਰਸਿਟੀ ਨੇ ਵੀ ਛਾਪਿਆ। ਹੁਣ ਗੱਲ ਕੀ ਹੈ, ਇਹ ਤਾਂ ਹੈ ਇੱਕ ਪੱਖ। ਜਦੋਂ ਡਾਕਟਰ ਜਸਪਾਲ ਸਿੰਘ ਵਾਈਸ ਚਾਂਸਲਰ ਹੁੰਦੇ ਸੀ, ਉਸ ਵੇਲੇ ਇੱਕ ਭਾਈ ਕਾਹਨ ਸਿੰਘ ਨਾਭਾ ਦਾ ਪਰਿਵਾਰ ਆਇਆ ਸੀ, ਉਦੋਂ ਇਹਨਾਂ ਦੇ ਲਈ ਇਹਨਾਂ ਦੇ ਸਨਮਾਨ 'ਚ ਸਮਾਗਮ ਵੀ ਹੋਇਆ ਸੀ। ਫੈਸਲਾ ਹੋਇਆ ਵੀ ਇਹਨੂੰ ਯੂਨੀਵਰਸਿਟੀ ਛਾਪੂਗੀ। ਉਸ ਵੇਲੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਪੰਜਾਬੀ ਵਿਕਾਸ ਵਿਉਂਤ ਵਿਭਾਗ ਹੈ, ਜਿਹਨੂੰ ਅਸੀਂ ਡੀ ਪੀ ਡੀ ਕਹਿੰਦੇ ਹਾਂ, D P D, Development of Punjabi Department, Punjabi ਦੇ ਵਿਕਾਸ ਲਈ ਉਸ ਨੂੰ ਇਹ ਪ੍ਰੋਜੈਕਟ ਦਿੱਤਾ ਗਿਆ। ਉਹਦੇ ਮੁਖੀ ਸੀ ਡਾਕਟਰ ਧਨਵੰਤ ਕੌਰ, ਔਰ ਡਾਕਟਰ ਧਨਵੰਤ ਕੌਰ ਦੇ ਹਸਬੈਂਡ, ਉਹਨਾਂ ਦੇ ਪਤੀ, ਪੰਜਾਬੀ ਵਿਭਾਗ ਦੇ ਚੰਗੇ ਵੱਡੇ ਸਕਾਲਰ, ਪੰਜਾਬੀ ਦੇ ਨਾਮਵਰ ਆਲੋਚਕ ਡਾਕਟਰ ਜਸਵਿੰਦਰ ਸਿੰਘ। ਦੋਨਾਂ ਨੇ ਖੈਰ ਆਪਦੇ ਪਤਨੀ ਦੀ ਮਦਦ ਕੀਤੀ ਉਹਨਾਂ ਨੇ। ਚਲੋ ਇਹ ਹੋ ਗਿਆ, ਕਿਉਂਕਿ ਇਹਨੂੰ ਟਰਾਂਸਲੇਟ ਵੀ ਕਰਨੇ ਸੀ, ਥਾਂ ਥਾਂ ਤੋਂ ਐਂਟਰੀਜ਼ ਵੀ ਲਿਖਵਾਈਆਂ ਗਈਆਂ, ਛਪ ਗਿਆ। ਹੁਣ ਜਦੋਂ ਇਹ ਛਪ ਗਿਆ, ਦੁਬਾਰਾ ਯੂਨੀਵਰਸਿਟੀ ਨੇ ਛਾਪਤਾ, ਇਹਦੇ ਵਿੱਚ ਗਲਤੀਆਂ, ਵੱਡੀ ਵੱਡਾ ਪ੍ਰੋਜੈਕਟ ਹੋਵੇ ਥੋੜ੍ਹੀ ਬਹੁਤੀ ਗਲਤੀ ਰਹਿ ਜਾਂਦੀ ਹੈ, ਤਾਂ ਹੀ ਤਾਂ ਅਸੀਂ ਪ੍ਰੂਫ ਰੀਡਰ ਰੱਖੇ ਆ। ਤੋ ਗਲਤੀਆਂ ਵੀ ਕੁਛ ਰਹੀਆਂ। ਤੋ ਹਾਲਾਂਕਿ ਜਿਹੜੇ ਡਾਕਟਰ ਧਨਵੰਤ ਕੌਰ ਇਹ ਕਹਿੰਦੇ ਨੇ ਕੋਈ ਜ਼ਿਆਦਾ ਨਹੀਂ, ਜਿੰਨਾ ਇੰਨਾ ਕੁ ਮਾਰਜਨ ਹੁੰਦਾ ਹੈ, ਇੰਨਾ ਕੁ ਐਰਰ ਦਾ ਮਾਰਜਨ ਹਰ ਇੱਕ ਥਾਂ 'ਤੇ ਹੁੰਦਾ। ਖੈਰ ਉਹ ਉਹਨਾਂ ਨੇ ਠੀਕ ਕਰ ਦਿਆ। ਇਹ ਹੋਈ। ਹੁਣ ਕੀ ਰੌਲਾ ਫਿਰ ਕੀ ਪੈ ਗਿਆ? ਰੌਲਾ ਇਹ ਪੈ ਗਿਆ ਕਿ ਪੰਜ ਸੱਤ ਬੰਦੇ ਜਿਨ੍ਹਾਂ ਨੇ ਲਿਸਟ ਬਣਾਈ ਗਲਤੀਆਂ 'ਚ, ਉਹਨਾਂ 'ਚ ਇੱਕ ਸਕਾਲਰ ਅਮਰਜੀਤ ਸਿੰਘ ਧਵਨ ਹੈ। ਜਿਹੜਾ ਅਮਰਜੀਤ ਸਿੰਘ ਧਵਨ ਹੈ, ਉਸ ਨੇ ਇੱਕ ਲਿਸਟ ਬਣਾਈ, ਉਹਨੇ ਕੁਝ ਹੋਰ ਦੋਸਤਾਂ ਨੂੰ ਦਿਖਾਇਆ ਵੀ ਆਹ ਗਲਤੀਆਂ ਨੇ, ਜਿਨ੍ਹਾਂ 'ਚ ਫਿਰ ਇੱਕ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਤੋਂ ਜਿਹੜੇ ਰਿਟਾਇਰ ਹੋਏ ਨੇ ਰਜਿਸਟਰਾਰ ਡਾਕਟਰ ਪਿਆਰਾ ਲਾਲ ਗਰਗ, ਆਲਮੋਸਟ ਉਹ ਹਰ ਇੱਕ ਮਸਲੇ 'ਤੇ ਗੱਲ ਕਰਦੇ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਾ ਕੇ। ਪਿਆਰਾ ਲਾਲ ਗਰਗ ਦੇ ਨਾਲ ਫਿਰ ਤਿੰਨ ਬੰਦੇ ਹੋਰ, ਕੇਂਦਰੀ ਸਿੰਘ ਸਭਾ ਦਾ ਜਨਰਲ ਸਕੱਤਰ ਡਾਕਟਰ ਖੁਸ਼ਹਾਲ ਸਿੰਘ, ਖਾਲਸਾ ਪੰਚਾਇਤ ਦੇ ਕਨਵੀਨਰ ਰਜਿੰਦਰ ਸਿੰਘ, ਸਿੱਖ ਮਿਸ਼ਨਰੀ ਕਾਲਜ ਦੇ ਡਾਕਟਰ ਪਰਮਜੀਤ ਸਿੰਘ, ਇਹ ਸਾਰੇ ਨਾਲ ਉਹਨਾਂ ਦੇ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ, ਇਹ ਸੀ। ਇਹ ਗਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੋਲ। ਉਹਨਾਂ ਨੂੰ ਇਹਨਾਂ ਨੇ ਕਨਵਿੰਸ ਕਰਾਇਆ ਜੀ ਇਹ ਗਲਤੀਆਂ ਨੇ। ਚਲੋ ਸੰਧਵਾਂ ਸਾਹਿਬ ਨੇ ਕਿਹਾ ਵੀ ਗਲਤੀਆਂ ਠੀਕ ਕਰ ਲਓ, ਤੇ ਯੂਨੀਵਰਸਿਟੀ ਨੇ ਤੇ ਦੂਜੇ ਪਾਸੇ ਜਿਨ੍ਹਾਂ ਨੇ ਐਡਿਟ ਕੀਤਾ ਸੀ ਡਾਕਟਰ ਧਨਵੰਤ ਕੌਰ, ਵੀ ਠੀਕ ਹੈ, ਗੱਲ ਲਗਭਗ ਨਿਪਟ ਗਈ। ਇੱਥੇ ਮੇਰੀ ਥੋੜ੍ਹੀ ਜਿਹੀ ਐਂਟਰੀ ਹੁੰਦੀ ਹੈ।
ਮੈਂ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਕਿਹਾ ਕਿ ਬੜਾ ਸੈਂਸਿਟਿਵ ਮਾਮਲਾ ਹੈ ਤੇ ਆਪਾਂ ਨੂੰ ਥੋੜ੍ਹਾ ਜਿਹਾ ਸੰਭਲ ਕੇ, ਕਿਉਂਕਿ ਮੈਂ ਯੂਨੀਵਰਸਿਟੀ 'ਚ, ਉਹਨਾਂ ਨੂੰ ਪਤਾ ਹੀ ਪੁਰਾਣੇ ਮਿੱਤਰਾਂ ਚੋਂ ਨੇ ਕਿ ਯੂਨੀਵਰਸਿਟੀ ਜਿਹੜੀ ਹੈ ਉਹਦੇ ਵਿੱਚ ਕਈ ਕਿਸਮ ਦੀਆਂ ਜੈਲਸੀਜ਼ ਹੁੰਦੀਆਂ ਨੇ, ਇੱਕ ਦੂਜੇ ਨਾਲ ਈਰਖਾ ਬਹੁਤ ਕਰਦੇ ਨੇ ਪ੍ਰੋਫੈਸਰ। ਮੈਂ ਇਕਿਆਸੀ ਤੋਂ ਯੂਨੀਵਰਸਿਟੀ 'ਚ ਹੀ ਰਿਹਾ ਤੇ ਯੂਨੀਵਰਸਿਟੀ ਦੇ ਕੈਂਪਸ 'ਚ ਹੀ ਰਿਹਾ, ਮੈਂ ਸਭ ਨੂੰ ਜਾਣਦਾ। ਮੈਂ ਕਿਹਾ ਕੁਛ ਨਾ ਕੁਛ ਗੜਬੜ ਨਾ ਹੋ ਜੇ, ਜਰਾ ਬਚ ਬਚ ਕੇ ਚੱਲਣ ਦੀ ਲੋੜ ਹੈ। ਉਹ ਕਹਿੰਦੇ ਠੀਕ ਹੈ। ਤੋ ਲੇਕਿਨ ਇਹ ਜਿਹੜੇ ਪੰਜ ਛੇ ਮੈਂਬਰਾਂ ਦੇ ਮੈਂ ਨਾਂ ਦੱਸੇ ਨੇ, ਇਹਨਾਂ ਨੇ ਜਿਹੜਾ ਹੈ ਜ਼ੋਰ ਪਾਇਆ ਕਿ ਨਹੀਂ, ਇਹ ਗਲਤੀਆਂ ਆਪਾਂ ਦਰੁਸਤ ਨਹੀਂ ਕਰਾਉਣੀਆਂ, ਇਹਨੂੰ ਆਪਾਂ ਨਸ਼ਟ ਕਰ ਦਈਏ, ਇਹ ਤਾਂ ਚੰਗੀ ਗੱਲ ਨਹੀਂ ਹੈ ਵੀ ਇਹੋ ਜਿਹਾ ਗਲਤੀਆਂ ਲਾ। ਹਾਲਾਂਕਿ ਦੂਜੇ ਪਾਸੇ ਉਹ ਕਹਿੰਦੇ ਸੀ ਵੀ ਗਲਤੀਆਂ ਲਾਈਆਂ ਨੇ, ਜੇ ਕੋਈ ਹੈ ਤਾਂ ਆਪਾਂ ਪਿੱਛੇ ਦਿੱਤਾ ਹੈ, ਆਪਾਂ ਇਹਨੂੰ ਠੀਕ ਕਰਤਾ, ਦਰੁਸਤ ਕਰਤੇ, ਜਿਹੜੀ ਇਹ ਰੌਲਾ ਸੀ। ਜਦੋਂ ਇਹ ਮੀਟਿੰਗ ਦੇ ਵਿੱਚ ਨਸ਼ਟ ਕਰਨ ਦਾ ਫੈਸਲਾ ਹੋਇਆ, ਸੰਧਵਾਂ ਸਾਹਿਬ ਨੇ ਮੈਨੂੰ ਫੋਨ ਕੀਤਾ, ਕੁਲਤਾਰ ਸਿੰਘ ਸੰਧਵਾਂ ਨੇ। ਸੰਧਵਾਂ ਸਾਹਿਬ ਕਹਿਣ ਲੱਗੇ ਵੀ ਤੁਸੀਂ, ਮੈਂ ਕਿਹਾ ਜੀ ਦੇਖ ਲਓ, ਮੈਂ ਤਾਂ ਤੁਹਾਨੂੰ ਆਪਦਾ ਪੱਖ ਦੇ ਚੁੱਕਿਆ। ਉਹ ਕਹਿੰਦੇ ਕਰੋ ਤੁਸੀਂ, ਤੁਹਾਨੂੰ ਪਿਆਰੇ ਲਾਲ ਗਰਗ ਸਮਝਾ ਦਿੰਦਾ ਹੈ ਜਿਹੜਾ ਫੈਸਲਾ ਹੋ ਰਿਹਾ। ਤੇ ਪਿਆਰੇ ਲਾਲ ਗਰਗ ਨੇ ਮੇਰੇ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਬੜੀ ਡਿਟੇਲ 'ਚ ਜੀ ਇਹ ਐ ਐ, ਇਹ ਫਿਰ ਆਉਣ ਵਾਲੀ ਪੀੜ੍ਹੀਆਂ ਕੋਲ ਗਲਤੀਆਂ ਜਾਣਗੀਆਂ, ਉਹ ਕੀ ਕਹਿਣਗੇ ਆਪਾਂ ਨੂੰ, ਤੇ ਇਹਨੂੰ ਨਸ਼ਟ ਕਰ ਦਿਓ। ਜਿਹੜੇ ਮੈਂ ਨਿੱਜੀ ਤੌਰ 'ਤੇ ਤੁਹਾਨੂੰ ਦੱਸਦਾ, ਮੈਂ ਹੱਕ 'ਚ ਨਹੀਂ ਸੀ। ਮੈਂ ਕਹਿਤਾ, ਮੈਂ ਕਿਹਾ ਵੀ ਦੇਖੋ ਠੀਕ ਹੈ, ਤੁਸੀਂ ਤੁਹਾਡੀ ਜ਼ਿਆਦਾ ਮੈਂਬਰ ਹੋ ਤੁਸੀਂ, ਠੀਕ ਹੈ। ਨਾਲੇ ਮੈਂ ਮੀਟਿੰਗ 'ਚ ਨਹੀਂ ਸੀ, ਮੈਂ ਤਾਂ ਫੋਨ 'ਤੇ ਉਹਨਾਂ ਨੇ ਗੱਲ ਕੀਤੀ ਮੇਰੇ ਨਾਲ, ਮੈਂ ਸਾਰੀ ਗੱਲ ਜਿਹੜੀ ਹੈ ਜੋ ਮੇਰਾ ਪੱਖ ਸੀ ਮੈਂ ਦੱਸਦਾ ਸੀ। ਚਲੋ ਖੈਰ, ਇਹ ਤਾਂ ਹੈਗਾ ਫੈਸਲਾ ਹੋ ਗਿਆ ਜੀ। ਤੇ ਫੈਸਲੇ ਤੋਂ ਬਾਅਦ ਯੂਨੀਵਰਸਿਟੀ ਨੂੰ ਬਾਰ-ਬਾਰ ਕਿਹਾ ਗਿਆ। ਹੁਣ ਆ ਜਾਓ ਯੂਨੀਵਰਸਿਟੀ, ਪਹਿਲੇ ਵਾਈਸ ਚਾਂਸਲਰ ਤਾਂ ਕਰਦੇ ਰਹੇ ਉਹਨਾਂ ਨੂੰ ਸੀ ਟਾਲ ਮਟੋਲ ਕਰਦੇ ਰਹੇ, ਚਲੋ ਨਿਕਲ ਜੂ ਟਾਈਮ, ਬਹੁਤ ਵਾਰ ਹੱਲ ਵੀ ਨਿਕਲ ਆਉਂਦਾ ਹੁੰਦਾ। ਲੇਕਿਨ ਜਿਹੜੇ ਹੁਣ ਵਾਈਸ ਚਾਂਸਲਰ, ਇਹ ਤਾਂ ਹਾਲੇ ਦੋ ਮਹੀਨੇ ਹੋਏ ਨੇ ਡਾਕਟਰ ਜਗਦੀਪ ਸਿੰਘ ਨੂੰ, ਔਰ ਜ਼ੂਓਲੋਜੀ ਦਾ ਸਬਜੈਕਟ ਦਾ ਬੰਦਾ ਹੋਵੇ, ਇਹਨੂੰ ਸਿੱਖੀ ਬਾਰੇ ਜਾਂ ਹੋਰ ਕੁਛ ਨਹੀਂ ਪਤਾ, ਨਹੀਂ ਪਤਾ ਹੁੰਦਾ ਹੈ। ਉਹ ਆਪਦੇ ਆਪਦੇ ਫੀਲਡ 'ਚ ਹੀ ਬੰਦਾ ਮਾਹਰ ਹੋ ਜਾਏ, ਅੱਜ ਕੱਲ੍ਹ ਇੰਨੀ ਇਨਫੋਰਮੇਸ਼ਨ ਪਈ ਹੈ। ਇਸੇ ਤਰ੍ਹਾਂ ਦਾ ਹਾਲ ਡੀਨ ਅਕੈਡਮਿਕ, ਉਹ ਇਕਨੋਮਿਕਸ ਦੇ ਨੇ ਜਸਵਿੰਦਰ ਸਿੰਘ ਬਰਾੜ। ਇਸੇ ਤਰ੍ਹਾਂ ਜਿਹੜੇ ਉਹ ਵੀ ਇਸ ਸਬਜੈਕਟ ਦੇ ਨੇ, ਜਿਹੜੇ ਨਵੇਂ, ਹਾਲੇ ਤਾਂ ਮਹੀਨਾ ਵੀ ਨਹੀਂ ਹੋਇਆ ਰਜਿਸਟਰਾਰ ਲੱਗੇ ਨੂੰ। ਜਦੋਂ ਸਰਕਾਰ ਨੇ ਇਹਨਾਂ ਜਦੋਂ ਇਹਨਾਂ ਨੇ ਕਹਾਇਆ ਸਰਕਾਰ ਤੋਂ ਵੀ ਨਸ਼ਟ ਕਰੋ ਪੰਦਰਾਂ ਦਿਨਾਂ 'ਚ, ਉਹਨਾਂ ਨੇ ਕੀ ਕੀਤਾ, ਤਰੀਕਾ ਇਹ ਲੱਭਿਆ ਕਿ ਠੀਕ ਹੈ, ਇਹਨੂੰ ਆਪਾਂ ਪੋਲਿਊਸ਼ਨ ਨਾ ਕਰੀਏ ਜੇ ਅੱਗ ਲਾਈ ਤੇ ਇਹ ਨਾ ਕਰੀਏ। ਉਹਨਾਂ ਨੇ ਜੀ ਫੈਸਲਾ ਇਹ ਕਰ ਲਿਆ ਵੀ ਇਹਨੂੰ ਦੱਬ ਦਈਏ ਆਪਾਂ। ਉਹਨਾਂ ਨੇ ਇਹਨੂੰ ਦੱਬਣਾ ਸ਼ੁਰੂ ਕਰਤਾ, ਸੱਠ ਪਰਸੈਂਟ ਕਾਪੀਆਂ ਦੱਬੀਆਂ ਗਈਆਂ ਇਹਦੀਆਂ। ਹੁਣ ਆ ਜਾਓ ਅਗਲੀ ਗੱਲ। ਮੈਨੂੰ ਇੱਕ ਸਟੂਡੈਂਟ ਦਾ ਫੋਨ ਆਉਂਦਾ, ਕਹਿੰਦੇ ਜੀ ਤੁਹਾਨੂੰ ਮਿਲਣਾ। ਮੈਂ ਕਿਹਾ ਮੈਂ ਪ੍ਰੋਗਰਾਮ ਕਰ ਰਿਹਾ, ਬਾਅਦ ਚ ਆਇਓ। ਬਾਅਦ ਚ ਨਹੀਂ ਆਇਆ, ਲੇਕਿਨ ਮੈਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਉਹ ਉਹਨਾਂ ਨੇ ਸਟ੍ਰਾਈਕ ਕਰਤੀ। ਉਹਨਾਂ ਨੇ ਇਹ ਮੰਗ ਕੀਤੀ ਵੀ ਇਹ ਗਲਤ ਹੋ ਰਿਹਾ। ਪਹਿਲਾ ਕੰਮ ਨਹੀਂ, ਉਹ ਇੱਕ ਪੱਖ ਰਹਿ ਗਿਆ ਜਿਹੜੀ ਪਹਿਲੀ ਕਮੇਟੀ ਬਣੀ ਸੀ, ਨਸ਼ਟ ਸਹੀ ਤਰੀਕੇ ਨਾਲ ਕੀਤਾ, ਬੇਅਦਬੀ ਹੋਈ ਹੈ। ਇਹ ਉਹਨਾਂ ਦਾ ਕਹਿਣਾ ਸੀ ਕਿ ਬੇਅਦਬੀ ਹੋਈ ਹੈ, ਇਹ ਤਰੀਕ ਤਰੀਕਾ ਨਹੀਂ। ਇਹਦੇ 'ਚ ਗੁਰਬਾਣੀ ਹੈ, ਇਹ 'ਚ ਗੁਰੂ ਘਰ ਦੀਆਂ ਗੱਲਾਂ ਨੇ, ਇਹਦੇ 'ਚ ਸਿੱਖੀ ਬਾਰੇ ਹੈ, ਇਹ ਜਿਹੜਾ ਹੈ। ਹੁਣ ਮੈਂ ਸਮਝ ਸਕਦਾ ਕੋਸ਼ ਹੈ, ਕੋਈ ਗੁਰੂ ਗ੍ਰੰਥ ਸਾਹਿਬ ਨਹੀਂ, ਇਹ ਗੱਲ ਪੱਕੀ ਹੈ। ਔਰ ਦੂਜੀ ਗੱਲ ਮੈਂ ਇਹ ਵੀ ਕਹਿਣਾ ਤੁਹਾਨੂੰ ਵੀ ਜਿਹੜੇ ਵੀ ਬੰਦੇ ਬੋਲ ਰਹੇ ਨੇ ਉਹਨਾਂ ਨੇ ਕਿਸੇ ਨੇ ਨਹੀਂ ਦੇਖਿਆ। ਪੁੱਛ ਲਓ ਤੁਸੀਂ, ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਜਿਹੜੇ ਜਥੇਦਾਰ ਸਾਹਿਬ ਨੇ, ਜਿਹੜੇ ਹਰ ਇੱਕ ਗੱਲ ਤੇ ਬੋਲਦੇ ਨੇ, ਇੱਥੇ ਬੋਲੇ, ਇੱਕ ਕਮੇਟੀ ਬਣਾਤੀ ਜੀ, ਫਲਾਨਾ ਹੋਊਗਾ ਮੈਂਬਰ, ਕਈ ਬੰਦਿਆਂ ਦੇ ਚਾਰ ਪੰਜ ਹੋਰ ਪਾਤੇ, ਤਿੰਨ ਚਾਰ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਪਾਤਾ ਜੀ, ਆਹ ਸੱਤ ਅੱਠ ਮੈਂਬਰਸ ਕਮੇਟੀ। ਤੁਸੀਂ ਉਹਨਾਂ ਨੂੰ ਪੁੱਛੀਏ ਕਿ ਤੁਸੀਂ ਦੇਖਿਆ ਇਹ ਕੀ ਹੈ? ਇਹ ਗੁਰੂ ਗ੍ਰੰਥ ਸਾਹਿਬ ਹੈ, ਇੱਕ ਡਿਕਸ਼ਨਰੀ ਹੈ, ਕੋਸ਼ ਹੈ ਇਹ। ਤੇ ਕੋਸ਼ ਸਾਰਾ ਕੁਛ ਹੁੰਦਾ, ਕਿਤਾਬਾਂ 'ਚ ਵੀ ਹੁੰਦਾ, ਅਖਬਾਰਾਂ 'ਚ ਗੁਰਬਾਣੀ ਤੇ ਇੰਨੇ ਲੇਖ ਛਪਦੇ ਨੇ, ਉਹ ਉਹ ਬੇਅਦਬੀ ਨਹੀਂ ਹੁੰਦੀ। ਉਹ ਤੋਂ ਬਾਅਦ ਲੋਕ ਪਕੌੜੇ ਵੇਚਦੇ ਨੇ, ਅਖਬਾਰਾਂ ਨੂੰ ਰੋਕਿਆ ਕਦੇ ਤੁਸੀਂ? ਆਪਣੇ ਕਾਰਡ ਜਿਹੜੇ ਵਿਆਹਾਂ ਸ਼ਾਦੀਆਂ ਦੇ, ਅੰਤਿਮ ਅਰਦਾਸ ਘੱਲਿਆ ਨਾ ਸੱਦੇ ਉੱਠ ਜਾਏ, ਕੀ ਕੀਤਾ ਆਪਾਂ ਕਦੇ ਪੁੱਛਿਆ ਵੀ ਉਹਨੂੰ ਕਿਵੇਂ ਕਰਨਾ, ਕਿੱਥੇ ਰੱਖਣਾ? ਮਤਲਬ ਆਪਾਂ ਇਸ਼ੂ ਬਣਾਉਣਾ ਨਾ ਜਦੋਂ, ਉਦੋਂ ਇਸ਼ੂ ਇਸ ਤਰ੍ਹਾਂ ਬਣ ਜਾਂਦੇ ਹੁੰਦੇ ਨੇ। ਤੇ ਫਿਰ ਤਾਂ ਹਰਜਿੰਦਰ ਸਿੰਘ ਧਾਮੀ ਆ ਗਏ, ਧਾਮੀ ਸਾਹਿਬ ਨੇ ਕਿਹੜਾ ਪੜ੍ਹਿਆ? ਕਿਉਂਕਿ ਉਹਨਾਂ ਨੇ ਕਹਿਤਾ ਚੱਲ ਵੀ ਤਾਂ ਜਦੋਂ ਜਿਹੜੀ ਗੱਲ ਆ ਗਈ ਉਦੋਂ ਬਾਅਦ ਤਾਂ ਫਿਰ ਸੁਖਬੀਰ ਸਿੰਘ ਬਾਦਲ ਵੀ, ਬਾਦਲ ਸਾਹਿਬ ਨੂੰ ਪੁੱਛੀਏ ਵੀ ਤੁਹਾਨੂੰ ਪਤਾ ਵੀ ਕੀ ਹੈ ਇਹ? ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਕੀ ਹੈ? ਡਿਕਸ਼ਨਰੀ ਹੈ। ਉਹਦੇ ਵਿੱਚ ਇਹਦੇ 'ਚ ਕੋਈ ਦੌਰ ਆਪਣੇ ਅਸੀਂ ਹਰ ਇੱਕ ਕਿਤਾਬ ਨੂੰ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਕਿਵੇਂ ਅਸੀਂ ਕਿਵੇਂ ਮੰਨ ਲਈਏ ਵੀ ਬੇਅਦਬੀ ਹੈ ਹਰ ਇੱਕ ਕਿਤਾਬ ਦੀ? ਤੋ ਇਹ ਇਸ ਤਰੀਕੇ ਨਾਲ ਸਟੂਡੈਂਟਸ ਨੇ ਇਹ ਮਸਲਾ ਚੱਕ ਲਿਆ। ਹੁਣ ਯੂਨੀਵਰਸਿਟੀ ਬੇਅਦਬੀ ਦੇ ਨਾਂ ਤੇ ਡਰੇ ਹੋਏ ਨੇ ਲੋਕ, ਤੇ ਜਿਹੜੇ ਨੌਨ ਸਿੱਖ ਨੇ, ਮਤਲਬ ਜਿਹੜੇ ਸਿੱਖ ਨੌਨ ਸਿੱਖ ਨਹੀਂ, ਮੇਰਾ ਮਤਲਬ ਜਿਹੜੇ ਨੇ ਸਬਜੈਕਟ ਗੁਰੂ ਗ੍ਰੰਥ ਸਾਹਿਬ ਨਹੀਂ, ਸਬਜੈਕਟ ਸਿੱਖੀ ਨਾਲ ਤਾਲੁਕ ਨਹੀਂ, ਕੋਈ ਸਾਇੰਸ ਦਾ, ਕੋਈ ਇਕਨੋਮਿਕਸ ਦਾ, ਉਹਨਾਂ ਨੂੰ ਕੀ ਪਤਾ? ਉਹਨਾਂ ਨਾਲ ਦੀ ਨਾਲ ਜਿਹੜੇ ਮਾਫੀ ਮੰਗ ਲਈ ਜੀ, ਅੱਛਾ ਇਹ ਬੇਅਦਬੀ ਹੋ ਗਈ, ਚਲੋ ਜੀ ਅਸੀਂ ਮਾਫੀ ਚਾਹੁੰਦੇ ਹਾਂ ਕਿਤੇ। ਤੇ ਕਮਾਲ ਇਹ ਹੋਈ, ਨਾਲ ਦੀ ਨਾਲ ਐਫ ਆਈ ਆਰ ਹੋ ਗਈ ਥਾਣੇ 'ਚ, ਇੱਥੇ ਅਰਬਨ ਅਸਟੇਟ ਫੇਜ਼ ਟੂ ਦੇ ਥਾਣੇ 'ਚ, ਉਹ ਵੀ ਵਾਈਸ ਚਾਂਸਲਰ ਤੇ। ਤੇ ਫਿਰ ਹੋਰ ਮੈਨੂੰ ਹੈਰਾਨੀ ਹੋਈ, ਉਹ ਇੱਕ ਜਿਹੜਾ ਹਰਿੰਦਰਪਾਲ ਸਿੰਘ ਕਾਲੜਾ, ਉਹ ਲਾਇਬ੍ਰੇਰੀ ਸਾਇੰਸ ਦਾ ਪ੍ਰੋਫੈਸਰ, ਉਹ ਇੱਥੇ ਇੱਕ ਪਬਲੀਕੇਸ਼ਨ ਬਿਊਰੋ ਦਾ ਹੁਣੀ ਲਾਇਆ ਹਲੇ ਮੁਖੀ ਉਹਨੂੰ, ਉਹ ਉਹਨੂੰ ਮੁਅੱਤਲ ਕਰਤਾ। ਮੈਨੂੰ ਕਸੂਰ ਉਹਦਾ ਵੀ ਸਮਝ, ਕਸੂਰ ਇਹਦਾ ਛੱਡੋ, ਦੂਜੇ ਦਾ ਵੀ ਨਹੀਂ। ਵਨ ਤ੍ਰਿਣ ਜੰਤ ਸੰਤੁਲਨ ਮੁੜ ਵਿਭਾਗ ਹੈ ਇੱਥੇ ਇੱਕ ਯੂਨੀਵਰਸਿਟੀ 'ਚ, ਜ਼ੂਆਲੋਜੀ ਵਾਲਾ ਦਾ ਬੰਦਾ, ਉਹਦੇ 'ਚ ਉਹ ਡਾਕਟਰ ਮਹਿੰਦਰ ਭਾਰਤੀ, ਉਹਨੂੰ ਵੀ ਮੁਅੱਤਲ ਕਰਤਾ। ਕਹੇ ਜੀ ਡਾਇਰੈਕਟਰ ਸਾਹਿਬ ਨੇ ਇਹਨਾਂ ਦੀ ਗੱਲ। ਹੁਣ ਤਾਂ ਜਿਹੜੀ ਅਜੀਬ ਕਿਸਮ ਦੀ ਸਿਚੁਏਸ਼ਨ, ਡਰ ਇੱਕ ਜਿਹੜਾ ਪੈਦਾ ਹੁੰਦਾ ਨਾ, ਡਰ ਹੈ ਬੇਅਦਬੀ, ਤੇ ਉਹ ਡਰ ਨੇ ਮਤਲਬ ਕਰਤਾ। ਤੇ ਹੁਣ ਕਾਰਵਾਈ ਤਾਂ ਫਿਰ ਉਹ ਤੋਂ ਬਾਅਦ ਤਾਂ ਜਾਣੀ ਆ ਗਿਆਨੀ ਪ੍ਰਨਾਮ ਸਿੰਘ ਆ ਗਏ ਜੀ ਦੁੱਖ ਨਿਵਾਰਨ ਸਾਹਿਬ ਤੋਂ, ਕਹਿੰਦੇ ਅਰਦਾਸ ਕਰਨੀ ਹੈ ਪਸ਼ਚਾਤਾਪ ਦੀ। ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਗਏ ਐਗਜ਼ੈਕਟਿਵ ਦੇ, ਸਰਜੀਤ ਸਿੰਘ ਗੜ੍ਹੀ। ਚਲੋ ਜੀ, ਹੁਣ ਕਹਿੰਦੇ ਜੀ ਇਹਨੂੰ ਗੋਬਿੰਦਵਾਲ ਸਾਹਿਬ ਲੈ ਜਾਵਾਂਗੇ ਉੱਥੇ ਸਹੀ ਤਰੀਕੇ ਨਾਲ, ਜਿਹੜਾ ਜੋ ਵੀ ਸਾਡੇ ਰਿਵਾਜ ਹੈ, ਪਰੰਪਰਾ ਹੈ, ਉਹਦੇ ਮੁਤਾਬਕ ਕਰਾਂਗੇ, ਕਰ ਲਓ। ਸਵਾਲ ਕਈ ਖੜ੍ਹੇ ਹੁੰਦੇ ਨੇ, ਕੀ ਇਹ ਸੱਚਮੁੱਚ ਅਸੀਂ ਇਸ ਤਰ੍ਹਾਂ ਰੱਖੀਏ? ਕੀ ਸੱਚਮੁੱਚ ਸਾਨੂੰ ਜੇ ਇਸ ਤਰ੍ਹਾਂ ਰਿਹਾ ਕਿ ਅਸੀਂ ਹਰ ਇੱਕ ਜਿਹੜੀ ਕੋਈ ਡਿਕਸ਼ਨਰੀ ਹੈ ਕੋਈ ਉਹਨੂੰ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਵਾਂਗ ਜਾਂ ਉਹਨੂੰ ਬੇਅਦਬੀ ਦੇ ਤੌਰ 'ਤੇ ਲਵਾਂਗੇ, ਕੀ ਇਹ ਠੀਕ ਰਹੂਗਾ? ਕੀ ਇਹਦੇ ਨਾਲ ਸਿੱਖ ਜਿਹੜੇ ਸਕਾਲਰ ਨੇ ਉਹ ਰਿਸਰਚ ਵੱਲ ਨੂੰ ਜਾਣਗੇ? ਕੀ ਇਹ ਹਰ ਇੱਕ ਚੀਜ਼ ਨੂੰ ਧਰਮ ਨਾਲ ਜੋੜਨਾ ਸਹੀ ਹੈ? ਇਸ ਬਹੁਤ ਸਾਰੇ ਸਵਾਲ ਪੈਦਾ ਹੋ ਗਏ। ਫਿਰ ਤਾਂ ਆਪਾਂ ਨੂੰ ਬੜਾ ਵੱਡਾ ਕੰਮ ਹੋ ਗਿਆ, ਫਿਰ ਤਾਂ ਕੀ ਕਰਾਂਗੇ ਆਪਾਂ? ਉਹ ਤਾਂ ਮੋਬਾਈਲ ਦੇ ਵਿੱਚ ਪਏ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ, ਜਿੱਥੇ ਮਰਜ਼ੀ ਡਾਊਨਲੋਡ ਕਰ ਲਓ, ਕਿੰਨੇ ਸ਼ਬਦ, ਕਿੰਨੇ ਕੀਰਤਨ, ਤੇ ਮੋਬਾਈਲ ਆਪਾਂ ਕਿਤੇ ਵੀ ਲਿਜਾ ਸਕਦੇ ਹਾਂ। ਬਹੁਤ ਸਾਰੇ ਲੋਕ ਵਰਤਦੇ ਵਾਸ਼ਰੂਮਾਂ 'ਚ ਨੇ, ਤੇ ਫਿਰ ਆਪਾਂ ਉਹਦਾ ਕੀ ਕਰੀਏ? ਉਹ ਬੇਅਦਬੀ ਨਹੀਂ ਹੈ। ਮੈਂ ਜਦੋਂ ਕਹਿ ਕੇ ਹਟਿਆ, ਅਖਬਾਰਾਂ 'ਚ ਛਪਦੇ ਨੇ, ਲੇਖਾਂ 'ਚ ਛਪ ਗਿਆ। ਹੁਣ ਗੁਰੂ ਤੇਗ ਬਹਾਦਰ ਸਾਹਿਬ 'ਤੇ ਆਹ ਹੁਣ ਲਗਾਤਾਰ ਲੇਖ ਛਪਣੇ ਨੇ ਪੰਜਾਬੀ ਦੀਆਂ ਅਖਬਾਰਾਂ 'ਚ, ਖਾਸ ਤੌਰ 'ਤੇ ਗੁਰਬਾਣੀ ਛਪਣੀ ਹੈ। ਉਹਦਾ ਕੀ ਕਰੀਏ ਆਪਾਂ? ਕਿਵੇਂ ਰੋਕੀਏ ਬੇਅਦਬੀ? ਉਹ ਤੋਂ ਬਾਅਦ ਕਿੱਥੇ ਜਾਂਦਾ? ਕਬਾੜੀਏ ਕੋਲ ਜਾਂਦਾ। ਫਿਰ ਕਬਾੜੀਆ ਲਿਫਾਫੇ ਬਣਾਉਂਦਾ, ਕੀ ਕਰਦਾ ਆਪਾਂ ਨੂੰ ਪਤਾ। ਸੋ ਕੀ ਹੈ, ਕੀ ਕਿੱਧਰ ਨੂੰ ਚੱਲੇ ਆਪਾਂ? ਚੱਲਣਾ ਤਾਂ ਇਹ ਚਾਹੀਦਾ ਕਿ ਸਾਨੂੰ ਸਾਰਾ ਕੁਛ ਨੈੱਟ 'ਤੇ ਪਾਉਣਾ ਚਾਹੀਦਾ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਆ ਆਉਣ ਵਾਲੀ, ਉਹਨਾਂ ਦਾ ਹੁਣ ਕੋਈ ਅਖਬਾਰ ਨਹੀਂ ਪੜ੍ਹਦਾ ਨਵਾਂ ਮੁੰਡਾ। ਤੇ ਤੁਸੀਂ ਮੇਰਾ ਚਰਚਾ ਦੂਜਾ ਪ੍ਰੋਗਰਾਮ ਖਬਰ 'ਤੇ ਨਜ਼ਰ ਆਉਂਦਾ, ਮੈਂ ਸਵੇਰੇ ਅੱਠ ਅਖਬਾਰ ਪੜ੍ਹਦਾ, ਅੱਠ ਹੀ ਮੈਂ ਲਵਾਏ ਹੋਏ ਨੇ ਨੈੱਟ ਤੋਂ ਪੜ੍ਹਦਾ। ਕੋਈ ਅਖਬਾਰ ਚਾਰ ਵਜੇ ਕਿਹੜਾ ਅਖਬਾਰ ਘਰ 'ਚ ਆ ਜਾਂਦਾ, ਤਾਂ ਮੈਂ ਤਾਂ ਚਾਰ ਵਜੇ ਉੱਠ ਕੇ ਅਖਬਾਰ ਪੜ੍ਹਦਾ। ਕਿੱਥੋਂ ਪੜ੍ਹਦਾ ਮੈਂ? ਆਪਦੇ ਆਈਪੈਡ ਤੋਂ, ਕੰਪਿਊਟਰ ਤੋਂ। ਆਉਣ ਵਾਲਾ ਟਾਈਮ ਤਾਂ ਅਸੀਂ ਤਾਂ ਚਲੋ ਫਿਰ ਵੀ ਮਾੜਾ ਮੋਟਾ ਸਿੱਖ ਗਏ, ਕੋਸ਼ਿਸ਼ ਕਰੀਦੀ ਹੈ। ਤੇ ਜਿਹੜੇ ਬੰਦੇ ਨਵੀਂ ਜਨਰੇਸ਼ਨ ਉਹ ਕਿੱਥੋਂ ਕਰੂ, ਉਹਦੇ ਤਾਂ ਨੈੱਟ ਤੇ ਜਾਣਾ। ਏ ਆਈ ਦਾ ਜ਼ਮਾਨਾ ਆ ਰਿਹਾ ਤੇ ਏ ਆਈ ਨੇ ਉਹ ਚੱਕਣਾ ਜੋ ਨੈੱਟ ਤੇ ਪਿਆ। ਸਾਨੂੰ ਜਿੱਧਰ ਜ਼ੋਰ ਲਾਉਣਾ ਚਾਹੀਦਾ, ਉਹਦੀ ਬਜਾਏ ਅਸੀਂ ਜੋ ਕੋਈ ਮਾੜਾ ਮੋਟਾ ਹੁੰਦਾ ਉਹਨੂੰ ਵੀ ਰੋਕ ਰਹੇ ਹਾਂ। ਸੋ ਇਹ ਦੋਨੇ ਪੱਖ ਤੁਹਾਡੇ ਸਾਹਮਣੇ ਰੱਖਤੇ। ਆਪਣੀ ਗੱਲ ਵੀ ਮੈਂ ਦੱਸਤੀ ਕਿ ਮੈਂ ਉਦੋਂ ਵੀ ਸੰਧਵਾਂ ਸਾਹਿਬ ਨੂੰ ਕੀ ਕਿਹਾ ਸੀ ਤੇ ਤੁਹਾਨੂੰ ਜਿਹੜਾ ਮੈਂ ਆਪਦਾ ਮੇਰਾ ਪੱਖ ਸੀ ਉਹ ਵੀ ਦੱਸਤਾ ਤੇ ਇਹਦੇ ਬਾਰੇ ਵੀ ਮੈਂ ਤੁਹਾਨੂੰ ਆਪਦਾ ਪੱਖ ਦੱਸਤਾ। ਫੈਸਲਾ ਤੁਸੀਂ ਕਰਨਾ ਹੈ। ਕਿੰਨੀ ਕੁ ਗੁਰੂ ਨਾਨਕ ਨੇ ਸਾਨੂੰ ਵਿਗਿਆਨਿਕ ਸੋਚ ਵਾਲੀ ਗੱਲ ਦੇ ਪਾਸੇ ਤੋਰਿਆ ਸੀ, ਨਹੀਂ ਤਾਂ ਫਿਰ ਸਾਰਾ ਕੁਛ ਹੀ ਸੂਰਜ ਨੂੰ ਪਾਣੀ ਤਾਂ ਸਾਰੀ ਦੁਨੀਆ ਹੀ ਦਿੰਦੀ ਸੀ, ਤੁਸੀਂ ਦੇਈ ਚਲੋ। ਫਿਰ ਤਾਂ ਉਹੀ ਗੱਲ ਹੈ ਕਿ ਅੱਜ ਕੱਲ੍ਹ ਸਾਇੰਸ ਵਾਲੇ ਭੈਣ ਜੀ ਕਿਉਂ ਨਹੀਂ ਆਏ ਜੀ, ਉਹ ਤਾਂ ਕਰੂਏ ਦਾ ਵਰਤ ਰੱਖਿਆ ਹੋਇਆ, ਫਿਰ ਤਾਂ ਉਹ- ਉਹੀ ਗੱਲ ਹੋ ਗਈ ਨਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਾਂ ਨੂੰ ਸੋਚਣਾ ਚਾਹੀਦਾ ਔਰ ਖਾਸ ਤੌਰ ਤੇ ਸਾਡੀ ਜਨਰੇਸ਼ਨ ਨੂੰ। ਤੁਹਾਡਾ ਬਹੁਤ ਬਹੁਤ।